ਪੁੱਤ ਬਾਜਵਾ ਤੇਰੇ ਕਤੇ ਹੋ ਜਾਂਦਾ ਬਾਜਵਾ ਨਾਲ ਮੇਰੇ ਨਾਲ ਬਾਜਵਾ।
ਚੱਲ ਕੋਈ ਨਹੀਂ ਯਾਰ, ਮੁੰਡਾ ਤੇ ਉਹਨਾਂ ਦਾ ਹੀ, ਸਾਨੂੰ ਕੀ ਲੱਗੇ।
ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਪਿਆ ਸੀ ਇਹਦਾ। ਬੰਦੇ ਨੂੰ ਤਰਸ ਨਹੀਂ ਆਇਆ? ਇੱਕ ਛੋਟਾ ਜਿਹਾ ਬੱਚਾ 5 ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਇਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਮੈਂ ਕਹਿੰਦਾ, ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ, ਉਹ ਵੀ ਬਿਹਾਰੀ ਸੀਗਾ।
ਕੁਛ ਟਾਈਮ ਦੇ ਲਈ ਅੱਖਾਂ ਬੰਦ ਕਰਕੇ ਸੋਚ ਕੇ ਵੇਖੋ, ਜੇਕਰ ਕਿਤੇ ਆਪਣਾ ਖੁਦ ਦਾ ਬੱਚਾ ਹੁੰਦਾ ਤੇ ਸਾਡੇ ਤੇ ਆਪਣੇ ਆਪ ਤੇ ਕੀ ਬੀਤਦੀ। ਜੋ ਉਸ ਪਿਓ ਤੇ ਬੀਤ ਰਹੀ ਆ, ਉਹਦੀਆਂ ਚੀਕਾਂ ਕੂਕਾਂ, ਉਹਦੇ ਅੰਦਰ ਦਾ ਦੁੱਖ ਇੱਕ ਵਾਰੀ ਸਮਝਣ ਦੀ ਕੋਸ਼ਿਸ਼ ਕਰੋ ਕਿ ਜੇਕਰ ਮੇਰਾ ਬੱਚਾ ਹੁੰਦਾ ਤੇ ਮੈਂ ਫੇਸਬੁੱਕ ਤੇ ਲੋਕਾਂ ਕੋਲੋਂ ਇਹੋ ਸਵਾਲ ਪੁੱਛਣ ਡਿਆ ਹੋਣਾ ਕਿ ਹਾਂ, ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢੀਏ ਜਾਂ ਨਾ ਕੱਢੀਏ। ਪਹਿਲਾਂ ਮੋਹਾਲੀ, ਚੰਡੀਗੜ੍ਹ 'ਚ ਇਹਨਾਂ ਨੇ ਦੋ ਪੰਜਾਬੀ ਮੁੰਡੇ ਮਾਰਤੇ, ਫਿਰ ਇਹ ਸੋਸ਼ਲ ਮੀਡੀਆ ਤੇ ਸਿੱਧਾ ਪੰਜਾਬੀਆਂ ਨੂੰ ਲਲਕਾਰਨ ਡੇ, ਗਾਲਾਂ ਕੱਢਣ ਡੇ ਮਾਵਾਂ ਭੈਣਾਂ ਦੀਆਂ, ਤੇ ਫਿਰ ਵੀ ਆਪਾਂ ਪੁੱਛਣ ਡੇ, ਪੰਜਾਬੀਓ ਦੱਸੋ, ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢੀਏ ਜਾਂ ਨਾ ਕੱਢੀਏ? ਵਾਹ, ਪੂਰੀ ਵੱਡੇ ਪੱਧਰ ਵਾਲੀ ਗੈਰਤ ਭਰੀ ਸਾਡੇ ਅੰਦਰ, ਸਾਨੂੰ ਲੱਖ ਦੀ ਲਾਹਨਤ, ਫਿਰ ਵੀ ਅਸੀਂ ਪੁੱਛਦੇ ਆਂ, ਪੰਜਾਬੀਓ ਦੱਸੋ, ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢੀਏ ਜਾਂ ਨਾ? ਸਾਰੀ ਉਮਰ ਉਸ ਪਿਓ ਨੂੰ ਜਦੋਂ ਕੋਈ ਪ੍ਰਵਾਸੀ ਜਾਂ ਭਈਆ ਨਜ਼ਰ ਆਉਣਾ ਤੇ ਆਪਣੇ ਪੁੱਤ ਦੀ ਯਾਦ ਆਉਣੀ ਕਿ ਭਈਆਂ ਨੇ ਹੀ ਮੇਰਾ ਪੁੱਤ ਮਾਰਿਆ ਸੀ।